ਇਤਿਹਾਸ ਦੇ ਪੰਨਿਆਂ ਵਿੱਚ ਕਈ ਅਜਿਹੇ ਨਾਮ ਹੁੰਦੇ ਹਨ ਜੋ ਕਦੇ ਨਹੀਂ ਮਿਟਦੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਦੀਆਂ ਉਹਨਾਂ ਪੰਜ ਦਲੇਰ ਔਰਤਾਂ ਦੇ ਬਾਰੇ ਜਿਨ੍ਹਾਂ ਨੇ ਆਪਣੀ ਬਹਾਦਰੀ ਦੇ ਨਾਲ ਆਪਣਾ ਨਾਮ ਸੁਨਹਿਰੀ ਅੱਖਰਾਂ ਵਿੱਚ ਦਰਜ ਕੀਤਾ। ਇਹਨਾਂ ਵਿੱਚੋਂ ਪਹਿਲਾ ਨਾਮ ਹੈ BibiBalbirKaur ਜੀ ਦਾ। ਸੋਲਾਂ ਸੌ ਤੀਹ ਦੀ ਗੱਲ ਹੈ, ਨਾਭਾ ਦੇ ਮਹਾਰਾਜ ਰਿਪੁਦਮਨ ਸਿੰਘ ਨੂੰ ਅੰਗਰੇਜ਼ ਸਰਕਾਰ ਨੇ ਤਖਤ ਉੱਤੋਂ ਹਟਾ ਦਿੱਤਾ। ਸਿੱਖ ਕੌਮ ਨੇ ਇਸ ਅਨਿਆਏ ਦੇ ਖਿਲਾਫ ਆਵਾਜ਼ ਉਠਾਈ ਅਤੇ ਹਰ ਗੁਰਦੁਆਰੇ ਵਿੱਚ ਅਖੰਡ ਪਾਠ ਸਾਹਿਬ ਸ਼ੁਰੂ ਹੋ ਗਏ। ਪਰ ਜੈਤੋ ਵਿਖੇ ਅਖੰਡ ਪਾਠ ਸਾਹਿਬ ਦੀ ਬੇਅਦਬੀ ਹੋਈ ਅਤੇ ਅੰਗਰੇਜ਼ ਸਰਕਾਰ ਨੇ ਅਖੰਡ ਪਾਠ ਸਾਹਿਬ ਨੂੰ ਸੰਪੂਰਨ ਨਹੀਂ ਹੋਣ ਦਿੱਤਾ। ਸਿੱਖਾਂ ਨੇ ਇਹ ਫੈਸਲਾ ਕੀਤਾ ਕਿ ਜੈਤੋ ਵਿਖੇ ਅਖੰਡ ਪਾਠ ਸਾਹਿਬ ਨੂੰ ਸੰਪੂਰਨ ਕੀਤਾ ਜਾਵੇਗਾ। ਇਸ ਲਈ ਇੱਕ ਜੱਥਾ ਤਿਆਰ ਕੀਤਾ ਗਿਆ। ਅਖੰਡ ਪਾਠ ਸਾਹਿਬ ਦੀ ਸ਼ੁਰੂਆਤ ਕਰਨ ਲਈ ਅਹਿੰਸਕ ਮੋਰਚੇ ਦਾ ਐਲਾਨ ਕੀਤਾ ਗਿਆ। ਇਹ ਜੱਥਾ ਅੰਮ੍ਰਿਤਸਰ ਤੋਂ ਚੱਲ ਕੇ ਜੈਤੋ ਪਹੁੰਚਣਾ ਸੀ। BibiBalbirKaur ਆਪਣੇ ਇੱਕ ਸਾਲ ਦੇ ਬੱਚੇ ਦੇ ਨਾਲ ਇਸ ਜੱਥੇ ਵਿੱਚ ਸ਼ਾਮਲ ਹੋ ਗਈ। ਜਦੋਂ ਜੱਥਾ ਫਰੀਦਕੋਟ ਦੇ ਨੇੜੇ ਪਹੁੰਚਿਆ ਤਾਂ ਜੱਥੇ ਦੇ ਜਥੇਦਾਰ ਨੂੰ ਪਤਾ ਲੱਗਾ ਕਿ ਅੰਗਰੇਜ਼ ਫੌਜਾਂ ਨੇ ਉਹਨਾਂ ਦੇ ਅਗਲੇ ਰਸਤੇ ਵਿੱਚ ਮੋਰਚਾ ਲਗਾਇਆ ਹੋਇਆ ਹੈ ਅਤੇ ਉਹਨਾਂ ਦਾ ਸਵਾਗਤ ਉਹ ਗੋਲੀਆਂ ਦੇ ਨਾਲ ਕਰਨ ਲਈ ਤਿਆਰ ਹਨ। ਤਾਂ ਜਥੇਦਾਰ ਨੇ ਇਹ ਗੱਲ ਕਿਸੇ ਕੋਲੋਂ ਵੀ ਨਹੀਂ ਲੁਕੋਈ। ਉਸਨੇ BibiBalbirKaur ਨੂੰ ਵਾਪਸ ਜਾਣ ਲਈ ਕਿਹਾ, ਕਿਉਂਕਿ ਉਸ ਦੇ ਅਗਲੇ ਰਸਤੇ ਵਿੱਚ ਸ਼ਹੀਦੀ ਸੀ ਅਤੇ ਉਸ ਦੇ ਨਾਲ ਇੱਕ ਸਾਲ ਦਾ ਛੋਟਾ ਬੱਚਾ ਸੀ। ਪਰ ਬੀਬੀ ਬਲਵੀਰ ਕੌਰ ਨੇ ਇਹ ਕਹਿ ਕੇ ਵਾਪਸ ਜਾਣ ਤੋਂ ਮਨ੍ਹਾ ਕਰ ਦਿੱਤਾ, ਪੰਜ ਸੌ ਵੀਰਾਂ ਸਮੇਤ ਇੱਕ ਭੈਣ ਨੂੰ ਸ਼ਹਾਦਤ ਵਿੱਚ ਸ਼ਾਮਿਲ ਨਾ ਕਰਨਾ ਦਸਵੇਂ ਗੁਰੂ ਦੀਆਂ ਬਹਾਦਰ ਧੀਆਂ ਦਾ ਅਪਮਾਨ ਹੋਵੇਗਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਔਰਤਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ ਕੇ ਉਹਨਾਂ ਨੂੰ ਸਿੰਘਣੀਆਂ ਬਣਾਇਆ ਹੈ ਅਤੇ ਬਰਾਬਰਤਾ ਦਾ ਹੱਕ ਦਿੱਤਾ ਹੈ। ਉਹ ਇਹ ਕਿਵੇਂ ਬਰਦਾਸ਼ਤ ਕਰ ਸਕਦੇ ਹਨ ਕਿ ਉਹਨਾਂ ਦੀ ਇੱਕ ਵੀ ਧੀ ਇਸ ਪਵਿੱਤਰ ਯੁੱਧ ਵਿੱਚ ਸ਼ਾਮਿਲ ਨਹੀਂ ਹੋਈ? ਇਸ ਤੋਂ ਬਾਅਦ ਉਹ ਜੱਥੇ ਦੇ ਨਾਲ ਅੱਗੇ ਚੱਲਦੀ ਰਹੀ। ਜਦੋਂ ਜੱਥਾ ਜੈਤੋ ਦੇ ਨੇੜੇ ਪਹੁੰਚਿਆ ਤਾਂ ਅੰਗਰੇਜ਼ਾਂ ਨੇ ਗੋਲੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। BibiBalbirKaur ਆਪਣੇ ਸਿੱਖ ਭਰਾਵਾਂ ਦੇ ਨਾਲ ਅੱਗੇ ਵਧਦੀ ਗਈ। ਫਿਰ ਇੱਕ ਗੋਲੀ ਉਸਦੇ ਮੱਥੇ ਉੱਤੇ ਆ ਕੇ ਵੱਜੀ ਅਤੇ ਉਹ ਜ਼ਮੀਨ ਉੱਤੇ ਡਿੱਗ ਗਈ। ਅਗਲੇ ਹੀ ਪਲ ਵਿੱਚ ਇੱਕ ਗੋਲੀ ਉਸਦੇ ਇੱਕ ਸਾਲ ਦੇ ਪੁੱਤਰ ਦੇ ਕੰਨ ਵਿੱਚ ਵੱਜੀ ਅਤੇ ਉਸਨੇ ਆਪਣੇ ਸਵਾਸ ਤਿਆਗ ਦਿੱਤੇ। BibiBalbirKaur ਹਿੰਮਤ ਕਰਕੇ ਉੱਠੀ ਅਤੇ ਅੱਗੇ ਵਧਣ ਲੱਗੀ। ਅੱਗੇ ਵਧਦੇ ਹੋਏ ਦੂਸਰੀ ਗੋਲੀ ਉਸਦੀ ਛਾਤੀ ਉੱਤੇ ਆ ਕੇ ਵੱਜੀ ਅਤੇ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ। ਭਾਵੇਂ ਸਰੀਰਕ ਤੌਰ ਤੇ ਉਹ ਸ਼ਹੀਦ ਹੋ ਗਈ ਸੀ, ਪਰ ਉਸ ਦੀ ਆਤਮਾ ਆਪਣੇ ਬੱਚੇ ਨੂੰ ਕਲਗੀਧਰ ਪਿਤਾ ਦੇ ਚਰਨਾਂ ਵਿੱਚ ਸ਼ਾਮਿਲ ਕਰਨ ਲਈ ਰਵਾਨਾ ਹੋ ਗਈ ਸੀ।
sikh itihas ਵਿੱਚ ਦੂਸਰਾ ਨਾਮ ਆਉਂਦਾ ਹੈ BibiBhagelKaur ਜੀ ਦਾ। BibiBhagelKaur ਇੱਕ ਹਿੰਦੂ ਕੁੜੀ ਸੀ। ਉਹ ਆਪਣੇ ਵਿਆਹ ਤੋਂ ਬਾਅਦ ਜਦੋਂ ਆਪਣੇ ਪਤੀ ਅਤੇ ਹੋਰ ਬਰਾਤੀਆਂ ਦੇ ਨਾਲ ਆਪਣੇ ਸਹੁਰੇ ਪਿੰਡ ਜਾ ਰਹੀ ਸੀ ਤਾਂ ਮੁਗਲ ਸਿਪਾਹੀਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ। ਉਸ ਦਾ ਦਾਜ ਲੁੱਟ ਲਿਆ ਗਿਆ ਅਤੇ ਉਸ ਦੇ ਪਤੀ ਅਤੇ ਹੋਰ ਬਰਾਤੀਆਂ ਨੂੰ ਮਾਰ ਕੇ ਉੱਥੋਂ ਭਜਾ ਦਿੱਤਾ ਗਿਆ। ਅਗਲੀ ਸਵੇਰ ਉਹਨਾਂ ਨੇ ਇਸ ਗੱਲ ਦੀ ਸ਼ਿਕਾਇਤ ਇਲਾਕੇ ਦੇ ਮੁਸਲਿਮ ਮੁਖੀ ਨੂੰ ਕੀਤੀ, ਪਰ ਮੁਖੀ ਨੇ ਕੋਈ ਵੀ ਪਰਵਾਹ ਨਹੀਂ ਕੀਤੀ ਅਤੇ ਕਿਹਾ, ਇਸ ਨਾਲ ਕੀ ਫਰਕ ਪੈਂਦਾ ਹੈ ਜੇ ਸਿਪਾਹੀ ਕੁਝ ਦਿਨ ਉਸ ਦਾ ਆਨੰਦ ਮਾਣਦੇ ਹਨ। ਮੈਂ ਦੇਖਦਾ ਹਾਂ, ਜਿਵੇਂ ਕੋਈ ਸੁਰਾਗ ਮਿਲੇਗਾ ਉਹ ਤੁਹਾਡੇ ਕੋਲ ਵਾਪਸ ਆ ਜਾਵੇਗੀ। ਉਸ ਦਾ ਪਤੀ ਨਿਰਾਸ਼ ਹੋ ਕੇ ਸਿੱਖਾਂ ਕੋਲੋਂ ਮਦਦ ਲੈਣ ਲਈ ਗਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਸਿੱਖਾਂ ਨੇ ਕਿਵੇਂ ਹਜ਼ਾਰਾਂ ਔਰਤਾਂ ਨੂੰ ਅਬਦਾਲੀ ਦੀ ਕੈਦ ਵਿੱਚੋਂ ਛੁਡਾਇਆ ਸੀ, ਜਿਨ੍ਹਾਂ ਨੂੰ ਉਹ ਬੰਦੀ ਬਣਾ ਕੇ ਆਪਣੇ ਨਾਲ ਕਾਬੁਲ ਲੈ ਕੇ ਜਾ ਰਿਹਾ ਸੀ। ਫਿਰ ਸਿੱਖਾਂ ਨੇ ਉਸ ਦੇ ਪਤੀ ਦੇ ਨਾਲ ਮਿਲ ਕੇ ਉਹਨਾਂ ਲੁਟੇਰਿਆਂ ਉੱਤੇ ਹਮਲਾ ਕੀਤਾ ਅਤੇ ਉਸ ਦੀ ਪਤਨੀ, ਜੋ ਕਿ ਤਰਸਯੋਗ ਹਾਲਤ ਵਿੱਚ ਸੀ, ਉਸ ਨੂੰ ਬਚਾ ਲਿਆ। ਉਹ ਖੁਦਕੁਸ਼ੀ ਕਰਨਾ ਚਾਹੁੰਦੀ ਸੀ, ਪਰ ਸਿੱਖਾਂ ਨੇ ਉਸ ਨੂੰ ਅੰਮ੍ਰਿਤ ਛਕਾਇਆ ਅਤੇ ਉਸ ਨੂੰ ਸਿੰਘਣੀ ਬਣਾ ਦਿੱਤਾ। ਉਸ ਦਾ ਨਾਮ ਬਘੇਲ ਕੌਰ ਰੱਖਿਆ ਗਿਆ ਅਤੇ ਉਸ ਦੇ ਪਤੀ ਦਾ ਨਾਮ ਤੇਜਾ ਸਿੰਘ। ਬਘੇਲ ਕੌਰ ਦੀ ਕਮਾਨ ਹੇਠ ਸਿੱਖਾਂ ਦੇ ਇੱਕ ਸਮੂਹ ਨੇ ਲਾਹੌਰ ਕੈਂਪ ਉੱਤੇ ਹਮਲਾ ਕੀਤਾ ਅਤੇ ਪੱਚੀ ਮੁਸਲਮਾਨ ਸਿਪਾਹੀਆਂ ਨੂੰ ਮਾਰ ਦਿੱਤਾ ਅਤੇ ਉੱਥੇ ਕਈ ਬੰਦੀ ਔਰਤਾਂ ਨੂੰ ਛੁਡਵਾ ਕੇ ਸੁਰੱਖਿਅਤ ਸਥਾਨ 'ਤੇ ਲੈ ਕੇ ਗਏ। sikh itihas ਵਿੱਚ ਅਗਲਾ ਨਾਮ ਆਉਂਦਾ ਹੈ MaiBhago ਕੌਰ ਜੀ ਦਾ। ਮਾਈ MaiBhago ਕੌਰ, ਜਿਸ ਨੂੰ MataBhagKaur ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। MataBhagKaur sikh itihas ਵਿੱਚ ਪਹਿਲੀ ਔਰਤ ਸੀ ਜਿਨ੍ਹਾਂ ਨੇ ਜੰਗ ਦੇ ਮੈਦਾਨ ਵਿੱਚ ਮੁਗਲ ਫੌਜਾਂ ਦੇ ਨਾਲ ਦੋ ਹੱਥ ਕੀਤੇ। MaiBhago ਜੀ ਨੇ AnandpurSahib ਵਿੱਚ ਜੋ ਚਾਲੀ ਸਿੱਖ ਗੁਰੂ ਸਾਹਿਬ ਨੂੰ ਬੇਦਾਵਾ ਉੱਤੇ ਦਸਤਖਤ ਕਰਕੇ ਛੱਡ ਗਏ ਸਨ, ਉਹਨਾਂ ਨੂੰ ਦੁਬਾਰਾ ਇਕੱਠੇ ਕਰਕੇ ਗੁਰੂ ਸਾਹਿਬ ਜੀ ਦੀ ਸਹਾਇਤਾ ਲਈ ਪ੍ਰੇਰਿਆ ਅਤੇ ਫਿਰ ਖਿਦਰਾਣੇ ਦੀ ਢਾਬ ਮੁਕਤਸਰ ਵਿੱਚ ਮੁਗਲਾਂ ਦੇ ਨਾਲ ਲੜਦੇ ਹੋਏ ਇਹ ਚਾਲੀ ਸਿੱਖਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਜਿਨ੍ਹਾਂ ਨੂੰ ਹੁਣ ਚਾਲੀ ਮੁਕਤਿਆਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। sikh itihas ਵਿੱਚ ਅਗਲਾ ਨਾਮ ਆਉਂਦਾ ਹੈ BibiNirbhaiKaur ਜੀ ਦਾ। ਬਾਈ ਸਾਲਾਂ ਦੀ ਇੱਕ ਨਿਰਡਰ ਅਤੇ ਅੰਮ੍ਰਿਤਧਾਰੀ ਲੜਕੀ। ਘਰ ਤੋਂ ਬਾਹਰ ਨਿਕਲਦੇ ਸਮੇਂ ਉਹ ਹਮੇਸ਼ਾ ਆਪਣੇ ਨਾਲ ਹਥਿਆਰ ਰੱਖਦੀ ਸੀ। ਇੱਕ ਵਾਰ ਉਹ ਆਪਣੀ ਸਹੇਲੀ ਦੇ ਘਰੋਂ ਦੇਰ ਰਾਤ ਵਾਪਸ ਆ ਰਹੀ ਸੀ। ਉਹ ਵਿਆਹ ਤੋਂ ਪਹਿਲਾਂ ਰੱਖੀ ਗਈ ਸੰਗੀਤ ਦੀ ਰਸਮ ਤੋਂ ਵਾਪਸ ਆ ਰਹੀ ਸੀ। ਵਾਪਸੀ ਦੇ ਦੌਰਾਨ ਦੋ ਸ਼ਰਾਬੀ ਸਿਪਾਹੀਆਂ ਨੇ ਉਸ ਨੂੰ ਉਸ ਦੀਆਂ ਦੋ ਹੋਰ ਸਹੇਲੀਆਂ ਦੇ ਨਾਲ ਰੋਕਿਆ। ਇਸ ਤੋਂ ਪਹਿਲਾਂ ਕਿ ਉਹ ਉਹਨਾਂ ਦੇ ਨਾਲ ਕੋਈ ਬਦਤਮੀਜ਼ੀ ਕਰਦੇ, BibiNirbhaiKaur ਨੇ ਤਲਵਾਰ ਦੇ ਨਾਲ ਇੱਕ ਸਿਪਾਹੀ ਦਾ ਹੱਥ ਵੱਢ ਦਿੱਤਾ, ਜਦ ਕਿ ਦੂਸਰਾ ਡਰ ਕੇ ਭੱਜ ਗਿਆ। ਇਸ ਤਰ੍ਹਾਂ ਉਸਨੇ ਆਪਣੀ ਅਤੇ ਆਪਣੀ ਸਹੇਲੀਆਂ ਦੀ ਇੱਜ਼ਤ ਦੀ ਰੱਖਿਆ ਕੀਤੀ।
sikh itihas ਵਿੱਚ ਜੋ ਅਗਲਾ ਨਾਮ ਹੈ, ਉਹ ਹੈ ਬੀਬੀ ਸ਼ਰਨ ਕੌਰ ਜੀ ਦਾ। ਬੀਬੀ ਸ਼ਰਨ ਕੌਰ ਜੀ ਦੀ ਸ਼ਹਾਦਤ ਨੂੰ ਸਿੱਖ ਪੰਥ ਕਦੇ ਵੀ ਭੁਲਾ ਨਹੀਂ ਸਕਦਾ। ਚਮਕੌਰ ਦੀ ਲੜਾਈ ਤੋਂ ਬਾਅਦ ਮੁਗਲ ਸ਼ਾਸਕਾਂ ਨੇ ਚਮਕੌਰ ਦੀ ਲੜਾਈ ਵਿੱਚ ਸ਼ਹੀਦ ਹੋਏ ਸਿੰਘਾਂ ਅਤੇ ਗੁਰੂ ਸਾਹਿਬ ਜੀ ਦੇ ਦੋ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਦੇ ਸਰੀਰ ਦਾ ਸੰਸਕਾਰ ਕਰਨ ਉੱਤੇ ਪਾਬੰਦੀ ਲਗਾ ਦਿੱਤੀ ਸੀ। ਮੁਗਲ ਸ਼ਾਸਕ ਨੇ ਕਿਲ੍ਹੇ ਦੀ ਘੇਰਾਬੰਦੀ ਕਰ ਦਿੱਤੀ ਤਾਂ ਜੋ ਅੰਦਰ ਕੋਈ ਵੀ ਨਾ ਜਾ ਸਕੇ। ਉਸ ਸਮੇਂ ਬੀਬੀ ਸ਼ਰਨ ਕੌਰ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਅਤੇ ਤੀਹ ਹੋਰ ਸਿੰਘਾਂ ਦੀ ਪਹਿਚਾਣ ਕਰਕੇ ਉਹਨਾਂ ਦਾ ਸੰਸਕਾਰ ਕੀਤਾ। ਜਦ ਮੁਗਲ ਸਿਪਾਹੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਬੀਬੀ ਸ਼ਰਨ ਕੌਰ ਜੀ ਨੂੰ ਜਿੰਦਾ ਚਿਤਾ ਵਿੱਚ ਸੁੱਟ ਦਿੱਤਾ। ਇਹ ਸਨ sikh itihas ਦੀਆਂ ਉਹ ਪੰਜ ਮਹਾਨ ਔਰਤਾਂ ਜਿਨ੍ਹਾਂ ਨੇ ਆਪਣੀ ਕੌਮ ਦੀ ਰਾਖੀ ਨੂੰ ਪਹਿਲ ਦਿੱਤੀ ਅਤੇ ਲੋੜ ਪੈਣ ਉੱਤੇ ਆਪਣੀ ਸ਼ਹਾਦਤ ਦਿੱਤੀ। ਦੋਸਤੋ, ਜੇਕਰ ਤੁਹਾਨੂੰ ਸਾਡਾ ਅੱਜ ਦਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦੇਣਾ। sikh itihas ਦੇ ਇਹਨਾਂ ਮਹਾਨ ਸ਼ਖਸੀਅਤਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ ਲਈ ਸਾਡੀ ਮਦਦ ਕਰੋ। ਆਪ ਜੀ ਦਾ ਸਹਿਯੋਗ ਸਾਡੇ ਲਈ ਮਹੱਤਵਪੂਰਨ ਹੈ। ਸਾਡਾ ਅੱਜ ਦਾ ਇਹ ਉਪਰਾਲਾ ਆਪ ਜੀ ਨੂੰ ਕਿਵੇਂ ਲੱਗਾ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਅਗਲੀ ਵੀਡੀਓ ਕਿਸ ਟੌਪਿਕ ਉੱਤੇ ਬਣਾਈ ਜਾਵੇ, ਇਸ ਬਾਰੇ ਆਪਣੇ ਸੁਝਾਅ ਜ਼ਰੂਰ ਸਾਡੇ ਨਾਲ ਸ਼ੇਅਰ ਕਰਨਾ। ਵਾਹਿਗੁਰੂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।